ਮਤ
ਮੇਰਾ ਨਾਮ ਹੰਸਪ੍ਰੀਤ ਸਿੰਘ ਉਰਫ ਹੈਪੀ ਹੈ। ਮੈਂ ਰਾਜ ਸਿੰਘ ਦਾ ਵੱਡਾ ਬੇਟਾ। ਮੇਰੇ ਡੈਡੀ ਜੀ ਦੀ ਕੱਲ੍ਹ 4 ਵਜੇ ਦੇ ਕਰੀਬ ਡੈਥ ਹੋ ਗਈ ਸੀ। ਮੇਰੇ ਡੈਡੀ ਦਾ ਡੈਥ ਹੋਣ ਦਾ ਮੇਨ ਕਾਰਨ ਸਟ੍ਰੈਸ ਸੀ। ਅਸੀਂ ਡਾਕਟਰਾਂ ਤੋਂ ਮਤਲਬ ਕਿ ਪੁੱਛਿਆ ਸੀ ਸਾਰਾ ਕੁਛ। ਅਤੇ ਮੈਂ ਬਠਿੰਡੇ ਪੜ੍ਹਦਾ ਅਤੇ ਮੈਂ ਜਦੋਂ ਛੁੱਟੀ 'ਤੇ ਆਉਂਦਾ ਹੁੰਦਾ ਸੀ ਤਾਂ ਮੇਰੇ ਡੈਡੀ ਮਤਲਬ ਕਿ ਮੈਨੂੰ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਆਪਾਂ ਗੁਰਮੀਤ ਲਵੇ ਜਾ ਕੇ ਪੈਸੇ ਕਢਵਾ ਕੇ ਆਉਣੇ ਨੇ। ਅਤੇ ਮੈਨੂੰ ਬਹੁਤ ਟਾਈਮ ਹੋ ਗਿਆ ਸੀ ਨੋਟਿਸ ਕਰਦੇ ਨੂੰ ਵੀ ਕੋਈ ਤਾਂ ਗੱਲਬਾਤ ਹੈ। ਮੇਰੇ ਡੈਡੀ 4-5 ਦਿਨਾਂ ਤੋਂ ਮਤਲਬ ਕਿ ਰਾਤ ਨੂੰ ਸੌ ਨਹੀਂ ਰਹੇ ਸੀ। ਮੈਨੂੰ ਘਰੋਂ ਫੋਨ ਆਈ ਗਏ ਵੀ ਤੇਰੇ ਡੈਡੀ ਸੌ ਨਹੀਂ ਰਿਹਾ ਰਾਤ ਨੂੰ, ਵੀ ਬੇਚੈਨੀ ਜਿਹੀ ਹੋ ਰਹੀ ਹੈ ਇੱਕ। ਅਸੀਂ ਉਰੇ ਪ੍ਰਾਈਵੇਟ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਮਤਲਬ ਕਿ ਕਿਹਾ ਵੀ ਇਹਨੂੰ ਨੀਂਦ ਨਹੀਂ ਪੂਰੀ ਹੋਣ ਕਾਰਨ ਵੀ ਇਹਨੂੰ ਕੋਈ ਬੇਚੈਨੀ ਹੋ ਰਹੀ ਹੈ ਜਾਂ ਮਨ 'ਤੇ ਇਹਦੇ ਲੋਡ ਹੈ। ਅਤੇ ਅਸੀਂ ਮੇਰੇ ਡੈਡੀ ਨਾਲ ਖੁੱਲ੍ਹ ਕੇ ਗੱਲ ਕਰੀ, ਮੈਂ ਕਿਹਾ ਡੈਡੀ ਜੇ ਕੋਈ ਗੱਲਬਾਤ ਹੈ ਤੁਸੀਂ ਸਾਨੂੰ ਦੱਸੋ। ਤਾਂ ਮੇਰੇ ਡੈਡੀ ਨੇ ਸਾਨੂੰ ਇਹੀ ਗੱਲ ਕਹੀ ਵੀ ਮੈਨੂੰ ਗੁਰਮੀਤ ਦੇ ਪੈਸਿਆਂ ਦਾ ਡਰ ਹੈ ਵੀ ਉਹ ਸਾਡੇ ਪੈਸੇ ਲੈ ਕੇ ਨਾ ਡੁੱਬ ਜਾਣ, ਕਿਉਂਕਿ ਮੇਰੇ ਡੈਡੀ ਦੀ ਹੁਣ ਤੱਕ ਦੀ ਜਿੰਨੀ ਵੀ ਹੱਡ ਤੋੜ ਦੀ ਮਿਹਨਤ ਕਮਾਈ ਸੀ ਸਾਰੀ ਇਸ ਬੰਦੇ ਲਵੇ ਸੀ।
ਕਿੰਨੀ ਕੁ?
35 ਤੋਂ 36 ਲੱਖ ਰੁਪਈਆ ਸੀ। ਮੇਰੇ ਡੈਡੀ ਸਾਨੂੰ ਮਤਲਬ ਕਿ ਜਾਂਦੇ ਹੋਏ ਸਾਰਾ ਹਿਸਾਬ ਕਰਕੇ ਗਿਆ ਸਾਡੇ ਨਾਲ ਵੀ ਮੈਨੂੰ ਕਿਸੇ ਵੀ ਕਲੇਵੇ ਕੁਛ ਵੀ ਹੋ ਸਕਦਾ ਵੀ ਤੁਸੀਂ ਉਹ ਨਹੀਂ ਕਰਨਾ ਹੈਗਾ ਵੀ ਇਹ ਤੋਂ ਪੈਸੇ ਕਢਵਾ ਕੇ ਰਹਿਣੇ ਨੇ। ਅਸੀਂ ਗੁਰਮੀਤ ਸਿੰਘ ਦੇ ਘਰੇ ਡੈੱਡ ਬੋਡੀ ਰੱਖੀ ਹੋਈ ਹੈ ਅਤੇ ਉਹ ਮਤਲਬ ਕਿ ਪਹਿਲਾਂ ਉਰੀ ਸੀ ਸੁਬਾਹ, ਸੋ ਉਹਦੇ ਘਰਦਿਆਂ ਨੇ ਮਤਲਬ ਕਿ ਉਹਦੀ ਹੈਲਪ ਕਰੀ, ਉਹ ਪਿਛਲੇ ਗੇਟ ਭੱਜ ਗਿਆ ਅਤੇ ਪਿਛਲੇ ਗੇਟ ਕਿਸੇ ਦੇ ਘਰੇ ਲੁੱਕ ਕੇ ਬੈਠਿਆ ਸੀ। ਅਤੇ ਜਦੋਂ ਆਪਣੇ SHO ਸਾਹਿਬ ਆਏ ਤਾਂ ਕਿਸੇ ਬੰਦੇ ਨੇ ਉਹਨੂੰ ਕੱਢ ਕੇ ਬਾਹਰ ਲੈ ਕੇ ਆਏ ਸੀ। ਵੀ ਮਤਲਬ ਕਿ ਸਾਨੂੰ ਐਂ ਆ ਵੀ ਉਹ ਬੰਦਾ ਵੀ ਉਹਦੇ ਘਰ ਦੇ ਵੀ ਉਹਦੇ ਨਾਲ ਰਲੇ ਹੋਏ ਨੇ ਕਿਤੇ ਨਾ ਕਿਤੇ। ਹਾਂਜੀ, ਪੁਲਿਸ ਕਹਿੰਦੀ ਵੀ ਅਸੀਂ ਗ੍ਰਿਫਤਾਰ ਕਰ ਲਿਆ, ਵੀ ਹੁਣ ਜਿਹੜੀ ਕਾਰਵਾਈ ਹੋਊਗੀ ਵੀ ਅਸੀਂ ਉਹ ਕਰਾਂਗੇ। ਬਟ ਸਾਡੀ ਮੰਗ ਇਹੀ ਹੈ, ਕਿਉਂਕਿ ਹੁਣ ਦੇਖੋ ਮੇਰੇ ਡੈਡੀ ਤਾਂ ਵਾਪਸ ਆ ਨਹੀਂ ਸਕਦੇ, ਪਰ ਮੇਰੇ ਡੈਡੀ ਦੀ ਜਿਹੜੀ ਹੱਡ ਤੋੜ ਦੀ ਮਿਹਨਤ ਦੀ ਕਮਾਈ ਹੈ, ਅਸੀਂ ਇਹ ਤੋਂ ਇੱਕ ਇੱਕ ਰੁਪਈਆ ਲੈਣਾ ਚਾਹੁੰਦੇ ਹਾਂ, ਇੱਕ ਇੱਕ ਰੁਪਏ ਦਾ ਹਿਸਾਬ ਲੈਣਾ।
ਤਾਂ ਤੁਸੀਂ ਕੀ ਮੰਗ ਕਰਦੇ? ਇਹ ਤੁਹਾਡੇ ਨਾਲ ਨਾਲ ਕਿੰਨੇ ਕੁ ਲੋਕਾਂ ਦੇ ਪੈਸੇ ਹੋਣਗੇ, ਕਿੰਨੇ ਕੁ?
ਅੰਤ ਹੀ ਨਹੀਂ ਹੈਗਾ ਜੀ ਲੋਕਾਂ ਦਾ ਤਾਂ। ਇਹਨੇ ਬਹੁਤ ਮਤਲਬ ਕਿ ਜਿਵੇਂ ਹੁਣ ਅਸੀਂ ਪਹਿਲ ਕਰੀ ਹੈ, ਸਾਡੇ ਨਾਲ ਬਹੁਤ ਲੋਕ ਜੁੜ ਰਹੇ ਨੇ, ਮਤਲਬ ਕਿ ਡੇਲੀ ਹੁਣ ਆਉਣ ਲੱਗ ਰਹੇ ਨੇ ਹੈ ਨਾ ਮਿੰਟ ਮਿੰਟ ਬਾਅਦ। ਅਤੇ ਇਹਦੇ ਹਿਸਾਬ ਨਾਲ ਤਾਂ ਵੀ ਇਹ ਤਿੰਨੇ ਜਾਣੇ ਸੀ, ਇੱਕ ਭਟਾਲ ਤੋਂ ਹੈ ਜਗਸੀਰ ਸਿੰਘ ਕਾਲਾ ਅਤੇ ਸੁਖਵਿੰਦਰ ਸਿੰਘ। ਇਹਨਾਂ ਤਿੰਨਾਂ ਨੇ ਮਤਲਬ ABCL fast business centre limited company ਚਲਾਈ ਹੋਈ ਸੀ ਲਹਿਰੇ ਗਾਗੇ ਵਿਖੇ।
ਇਹ ਜੀ ਜਸਪਾਲ ਕੌਰ ਆ।
ਉੱਚਾ ਬੋਲੋ ਮਾੜਾ ਜਿਹਾ। ਜਸਪਾਲ ਕੌਰ, ਇਹ ਜਿਹੜਾ ਡੈਥ ਹੋਈ ਆ ਉਹ ਕੀ ਲੱਗਦੇ ਸੀ ਤੁਹਾਡੇ, ਕੀ ਕਾਰਨ ਹੈ ਹੋਇਆ, ਕਿਉਂ ਮਰਿਆ, ਪੂਰੀ ਜਾਣਕਾਰੀ ਦਿਓ।
ਮੇਰੇ ਘਰ ਵਾਲੇ ਸੀ ਜੀ। ਅਟੈਕ ਆਇਆ ਜੀ ਇਹਨੂੰ, ਪੈਸਿਆਂ ਦੇ ਕਾਰਨ ਅਟੈਕ ਆਇਆ।
ਕੀ ਹੋਇਆ ਸੀਗਾ, ਪੈਸੇ ਕਿੱਥੇ ਗਏ, ਕੀ ਕਰਿਆ?
ਇਹਦਾ ਗੁਰਮੀਤ ਸਿੰਘ ਕੋਲੇ ਕੋਈ ਕੰਪਨੀ ਕੁੰਪਨੀ ਖੋਲ੍ਹੀ ਹੋਈ ਸੀ ਇਹਨੇ ਲਹਿਰੇ ਗਾਗੇ, ਉੱਥੇ ਅਸੀਂ ਪੈਸਾ ਟਕਾ ਦਿੰਦੇ ਰਹੇ ਹਾਂ ਜੀ, ਲੈ ਕੇ ਜਾਂਦਾ ਰਿਹਾ, ਘਰੋਂ ਆ ਕੇ ਲੈ ਕੇ ਜਾਂਦਾ ਰਿਹਾ ਗੁਰਮੀਤ ਸਾਡੇ ਮੇਰੇ ਘਰ ਵਾਲੇ ਕੋਲੋਂ।
ਹੂੰ ਹੂੰ
ਮੇਰੇ ਘਰ ਵਾਲੇ ਨੂੰ ਕਈ ਵਾਰੀ ਬੈਂਕ 'ਚ ਵੀ ਲੈ ਕੇ ਜਾਂਦਾ ਰਿਹਾ ਹੈਗਾ, ਬੈਂਕ 'ਚ ਵੀ ਕਢਾ ਕੇ ਦਿੰਦਾ ਰਿਹਾ ਮੇਰੇ ਘਰ ਵਾਲਾ। ਅਸੀਂ ਬਹੁਤ ਇਹਨਾਂ ਬਹੁਤ ਪਰੇਸ਼ਾਨ ਹੋ, ਮੈਂ ਗੇੜੇ 'ਤੇ ਗੇੜਾ ਰੱਖਿਆ, 6 ਸਾਲ ਹੋ ਗਏ ਮੈਨੂੰ ਗੇੜੇ ਦਿੰਦੀ ਨੂੰ ਵੀ ਭਾਈ ਸਾਨੂੰ ਪੈਸੇ ਦੇ। ਜਦੋਂ ਹੁਣ ਸਾਨੂੰ ਜ਼ਿਆਦਾ ਪਰੇਸ਼ਾਨੀ ਆ ਗਈ ਤਾਂ ਅਸੀਂ ਮੈਂ ਵੀਰ ਜੀ ਮੇਰੇ ਘਰ ਵਾਲੇ ਦੇ ਬਸ ਪੈਸਿਆਂ ਨੂੰ ਕਿਹਾ ਬਈ ਸਾਨੂੰ ਭਾਈ ਪੈਸੇ ਦੀ ਲੋੜ ਆ ਵੀ ਅਸੀਂ ਤਾਂ ਹਸਪੀਟਲ ਉਹ ਕਰ ਰੱਖਿਆ, ਐਡਮਿਟ ਕਰ ਰੱਖਿਆ ਹੈਗਾ। ਪਰ ਵੀਰ ਜੀ ਇਹਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ।
ਕਿੰਨੇ ਕੁ ਪੈਸੇ ਜਿਹੜੇ ਇਨਵੈਸਟ ਕਰੇ?
ਇਹਨੇ ਸਾਨੂੰ ਇੱਕ ਤਾਂ 10,000, ਇੱਕ 20,000
ਦਿੱਤਾ ਜਿਹੜਾ?
ਹਾਂ ਦਿੱਤਾ।
ਲਾਏ ਕਿੰਨੇ ਆ ਤੁਸੀਂ?
ਅਸੀਂ 36 ਲੱਖ ਲਾਈ ਬੈਠੇ ਵੀਰ ਜੀ, 35-36 ਲੱਖ।
36। ਹੁਣ ਤੁਸੀਂ ਇਹ ਕਿਹਦੇ ਘਰੇ ਬੈਠੇ ਹੋ ਤੁਸੀਂ?
ਅਸੀਂ ਗੁਰਮੀਤ ਸਿੰਘ ਦੇ ਘਰੇ ਬੈਠੇ ਹਾਂ, ਜਿਹੜਾ ਸੱਤ ਪੈਸੇ ਲੈ ਕੇ ਗਿਆ।
ਇਹ ਡੈੱਡ ਬੋਡੀ ਇੱਥੇ ਹੀ ਪਈ ਰਹੀ?
ਹਾਂਜੀ, ਉਰੀ ਪਈ ਰਹੂਗੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਇਹੀ ਹੈ ਜੀ, ਸਾਡੀ ਰਕਮ ਸਾਨੂੰ ਦੇਵੇ ਜੋ ਬਣਦੀ ਹੈ। ਜੋ ਮੇਰੇ ਘਰ ਵਾਲੇ ਤੇ ਸਾਨੂੰ ਇੰਨੇ ਇੰਨੇ ਲੋਕਾਂ ਦੇ ਲੈ ਲੈ ਪੈਸੇ ਖਰਚੇ ਨੇ ਸਾਨੂੰ, ਅਸੀਂ ਉਹ ਵੀ ਖਰਚਾ ਪਾਵਾਂਗੇ। ਅਸੀਂ ਦੁਖੀ ਬਹੁਤ ਹੈ ਨੇ, ਸਾਨੂੰ ਬਹੁਤ ਦੁਖੀ ਕਰ ਰੱਖਿਆ ਸਾਨੂੰ। ਠੀਕ ਆ।
ਕਿੰਨੇ ਕੁ ਪਿੰਡ ਦੇ ਪੈਸੇ ਆ ਲੋਕਾਂ ਦੇ?
ਪਿੰਡ ਦੇ ਤਾਂ ਬਹੁਤ ਨੇ ਜੀ, ਪਿੰਡ ਦੇ ਲੋਕਾਂ ਦੇ ਵੀ ਬਹੁਤ, ਪਿੰਡ ਦੇ ਲੋਕਾਂ ਨੂੰ ਆ ਮਕੋੜ ਸਾਹਿਬ ਨੇ ਛੱਡਿਆ ਕਿਹੜਾ ਪਿੰਡ ਆ, ਕੋਈ ਪਿੰਡ ਨਹੀਂ ਛੱਡਿਆ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕੀ ਮਾਮਲਾ ਹੋਇਆ ਕਿ ਜਿਹੜੀ ਕੰਪਨੀ 'ਚ ਪੈਸੇ ਲਾਏ ਸੀ, ਅੱਜ ਡੈਥ ਵੀ ਹੋਈ ਹੈ, ਕੀ ਕਹਿਣਾ ਚਾਹੋਗੇ? ਸਾਰੀ ਜਾਣਕਾਰੀ ਦਿਓ, ਕਿੰਨਾ ਕੁ ਪੈਸਾ ਲੱਗਿਆ?
ਪੈਸਾ ਮੇਰਾ ਸਾਰੀ 6.5 ਲੱਖ ਰੁਪਈਆ ਹੈ। ਇਹਦੇ 'ਚ ਪਿਆਰ ਸੀਗਾ ਜੀ, ਇਹ ਲੈ ਗਿਆ ਜੀ ਮੈਥੋਂ, ਕਦੇ 50 ਦੀ FD ਕਰਤੀ, ਕਦੇ 40 ਦੀ ਕਰਤੀ ਜੀ। ਤੇ ਉਦੋਂ ਬਾਅਦ ਜਦੋਂ ਤੇ ਪੈਸੇ ਮੰਗੇ ਜੀ, ਬਸ ਮੈਂ ਦੇਊਂਗਾ ਜੀ, ਹਜੇ ਆਏ ਨਹੀਂ ਆਪਣੇ ਕੋਲੇ। ਸਾਨੂੰ ਕਹਿੰਦਾ ਜੀ ਇਹ ਆਪਣਾ ਜੋ 23 ਦਾ ਲੰਘ ਗਿਆ ਜੀ, ਕਹਿੰਦਾ ਮੈਨੂੰ 23 23 ਟੋਕੋ ਨਾ, 23 ਦਾ ਸਾਲ ਹੈ ਜੋ ਪਿਛਲਾ, 24 ਚ ਮੈਂ ਤੁਹਾਨੂੰ ਪੈਸੇ ਦੇ ਦੂੰਗਾ ਪਹਿਲੇ ਮਹੀਨੇ। ਹੁਣ 24 ਦਾ ਵੀ ਲਾ ਲਓ ਜੀ, ਅੱਜ 7ਵਾਂ ਮਹੀਨਾ ਵੀ ਖਤਮ ਹੋ ਚੁੱਕਾ ਹੈ। ਬਸ ਦਿਨਾਂ ਮੈਂ ਤੁਹਾਨੂੰ ਕਿਸ਼ਤਾਂ ਰਾਹੀਂ ਦੇਊਂਗਾ, ਮੈਂ ਇਹ ਦੇਊਂਗਾ, ਸਾਨੂੰ ਮੁੜ ਕੇ ਨਹੀਂ ਆਈ ਕੀਤੀ ਨਹੀਂ।
ਅੱਜ ਜਿਹੜਾ ਬੰਦੇ ਦੀ ਡੈਥ ਹੋਈ ਆ, ਉਹ ਇਸੇ ਕਾਰਨ ਕਰਕੇ ਹੋਈ ਆ?
ਉਹ ਇਸੇ ਕਾਰਨ ਕਰਕੇ ਹੋਈ ਹੈ ਜੀ, ਕਿਉਂਕਿ ਉਹਨਾਂ ਨੂੰ ਜਿਵੇਂ ਵੀ ਕਹਿ ਦਈਏ ਵੀ ਇਹਨਾਂ ਨੇ ਪੈਸੇ ਲੈਣੇ ਸੀ।
ਕਿੰਨਾ ਕੁ ਪੈਸਾ ਇਹਨਾਂ ਨੇ ਲੈਣਾ ਸੀ? ਕਿੰਨਾ ਕੁ ਪੈਸਾ ਲਾਇਆ ਹੋਇਆ ਸੀ ਉਹਨਾਂ ਨੇ? ਕਿੰਨਾ ਕੁ ਪੈਸਾ ਲਾਇਆ ਹੋਇਆ ਸੀ ਉਹਨਾਂ ਨੇ?
ਇਹਨਾਂ ਦਾ 40 ਲੱਖ ਰੁਪਏ ਕਹਿੰਦੇ ਨੇ
40 ਲੱਖ।
ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ ਵੀ ਸਾਨੂੰ ਪੈਸਾ ਦਿੱਤਾ ਜਾਵੇ ਸਾਡਾ।
ਹੁਣ ਤੁਸੀਂ ਬੈਠੇ ਕਿੱਥੇ ਹੋ? ਉਸੇ ਦੇ ਘਰ 'ਚ ਜਿਹਦੀ ਕੰਪਨੀ ਸੀ?
ਨਹੀਂ, ਉਹਦੇ ਘਰ ਬੈਠਾ ਜਿਹਨੂੰ ਪੈਸੇ ਦਿੱਤੇ ਨੇ ਜੀ ਅਸੀਂ।
ਮੇਰਾ ਨਾਮ ਰਣਜੀਤ ਸਿੰਘ ਬਾਲੀਆ ਜੀ, ਇਸ ਪਿੰਡ ਦਾ ਮੈਂ ਸਾਬਕਾ ਸਰਪੰਚ।
ਰਣਜੀਤ ਸਿੰਘ, ਅੱਜ ਕਿੱਥੇ ਖੜੇ ਹੋ ਤੇ ਕੀ ਮਾਮਲਾ ਹੋਇਆ, ਕੀ ਸਾਰੀ ਜਾਣਕਾਰੀ ਦਿਓ ਸ਼ੋਰਟ।
ਅਸੀਂ ਤੇਗ ਬਹਾਦਰ ਨਗਰ ਲੇਲ ਕਲਾਂ 'ਚ ਜੀ ਗੁਰਮੀਤ ਸਿੰਘ ਇੱਕ ਵਿਅਕਤੀ ਦੇ ਨਾਮ ਦੇ ਘਰ ਖੜ੍ਹੇ ਹਾਂ। ਇਸ ਨੇ ਇੱਕ ਕੰਪਨੀ ਚਲਾਈ ਹੋਈ ਹੈ ਜੀ, ਫਾਸਟ ਵੇ ਬਿਜ਼ਨਸ। ਇਸ ਨੇ ਇਸ ਕੰਪਨੀ ਰਾਹੀਂ ਲੋਕਾਂ ਤੋਂ ਬਹੁਤ ਪੈਸੇ ਬਟੋਰੇ ਨੇ। ਇੱਕ ਰਾਤ ਦੀ ਹੀ ਘਟਨਾ ਹੈ ਕਿ ਸਾਡਾ ਗੁਆਂਢੀ ਸੀ ਰਾਜ, ਉਸਨੇ ਇਸ ਕੰਪਨੀ ਵਿੱਚ, ਇਹਨਾਂ ਦੀ ਕੰਪਨੀ ਵਿੱਚ ਤਕਰੀਬਨ 35 ਲੱਖ ਰੁਪਏ ਦੇ ਲਗਭਗ ਲਗਾਇਆ ਹੋਇਆ ਸੀਗਾ ਤੇ ਉਹ ਉਸਦੇ ਪੈਸੇ ਅੱਜ ਤੋਂ 6 ਸਾਲ ਪਹਿਲਾਂ ਇਹਨਾਂ ਨੇ ਵਾਪਸ ਕਰਨੇ ਸੀ ਕੰਪਨੀ ਨੇ, ਪਰ ਉਹ ਪੈਸੇ ਵਾਪਸ ਨਹੀਂ ਕਰੇ। ਉਹ ਇਸ ਪੈਸਿਆਂ ਦੀ ਕਾਰਨ ਹੀ ਟੈਨਸ਼ਨ 'ਚ ਉਹਦੀ ਕੱਲ੍ਹ ਡੈਥ ਹੋ ਗਈ ਹੈ। ਇਸ ਕਾਰਨ ਅਸੀਂ ਉਸ ਵਿਅਕਤੀ ਡੈੱਡ ਬੋਡੀ ਨੂੰ ਇਹਦੇ ਘਰ ਲਿਆ ਕੇ ਰੱਖਿਆ ਹੋਇਆ ਹੈ। ਇਸ ਡੈੱਡ ਬੋਡੀ ਨੂੰ ਵੀ ਉਦੋਂ ਤੱਕ ਰੱਖਿਆ ਜਾਏਗਾ ਇਹਦੇ ਘਰ ਜਦੋਂ ਤੱਕ ਇਹ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦਾ। ਦੂਜੀ ਗੱਲ,
ਕਿੰਨੇ ਕੁ ਲੋਕਾਂ ਦੇ ਜਿਹੜੇ ਪੈਸੇ, ਕਿੰਨੇ ਕੁ ਰੁਪਈਏ ਜਿਹੜੇ ਇਹਨਾਂ ਕੋਲ?
1 ਕਰੋੜ ਰੁਪਈਆ ਤਾਂ ਮੇਰੇ ਪਿੰਡ ਲੇਲ ਕਲਾਂ ਦਾ ਹੈ, ਬਾਕੀ ਬਾਹਰਲੇ ਪਿੰਡ ਵਾਲੇ ਤਾਂ ਕਾਫੀ ਨੇ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਫਿਰ?
ਸਾਡੀ ਮੰਗ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹ ਜਿਹੇ ਵਿਅਕਤੀਆਂ ਦਾ ਸਾਥ ਪ੍ਰਸ਼ਾਸਨ ਨਾ ਦੇਵੇ, ਭੋਲੇ ਭਾਲੇ ਲੋਕਾਂ ਨੂੰ ਜਿਹਨੇ ਠੱਗਿਆ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ। ਪ੍ਰਸ਼ਾਸਨ ਇਹ ਨਾ ਸੋਚੇ ਕਿ ਅਸੀਂ ਇਹਨਾਂ ਪਰਚਾ ਪਰਚਾ ਦੇ ਕੇ ਛੱਡਦਾ, ਪਰ ਅਸੀਂ ਪਰਚੇ ਨਾਲ ਕੋਈ ਸਹਿਮਤ ਨਹੀਂ। ਅਸੀਂ ਇਸ ਦੀ ਕੋਠੀ ਨੂੰ ਦੇ ਵਿੱਚ ਅਸੀਂ ਸਾਰਾ ਪਰਿਵਾਰ ਇਹਨਾਂ ਦਾ, ਰਾਜ ਸਿੰਘ ਦਾ ਪਰਿਵਾਰ ਇੱਥੇ ਸਾਡੇ ਨਾਲ ਹੈ। ਅਸੀਂ ਪਿੰਡ ਵਾਲਿਆਂ ਨੇ ਕਮੇਟੀ ਬਣਾਈ ਹੈ, ਕਮੇਟੀ ਨੇ ਇੱਕ ਫੈਸਲਾ ਕੀਤਾ ਹੈ ਕਿ ਇਹ ਕੋਠੀ ਦੇ ਵਿੱਚ ਇਸ ਪਰਿਵਾਰ ਨੂੰ ਬਿਠਾਇਆ ਜਾਵੇਗਾ। ਜੇਕਰ ਸਾਡਾ 35 ਲੱਖ ਰੁਪਏ ਦਾ ਕਿਸੇ ਲੋਟ ਸਾਡੇ ਨਾਲ ਬਹਿ ਕੇ ਸਮਝੌਤਾ ਕਰਦਾ, ਤਾਂ ਹੀ ਇੱਥੋਂ ਅਸੀਂ ਉੱਠ ਕੇ ਜਾਵਾਂਗੇ।
ਨਾਮ ਰਾਜਵਿੰਦਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਜੀ।
ਕਿੱਥੋਂ ਆਏ ਹੋ?
ਮਾਖਾ ਚਹਿਲਾ ਜੀ।
ਮਤਲਬ ਕਿਸ ਕਾਰਨ ਕਰਕੇ ਅੱਜ ਇੱਥੇ ਆਏ ਹੋ? ਕਿਹੜੀ ਕੰਪਨੀ ਪੈਸੇ ਲੱਗੇ ਹੋਏ ਸੀ? ਕਿੱਥੋਂ ਦੀ ਕੰਪਨੀ? ਸਾਰੀ ਜਾਣਕਾਰੀ ਦਿਓ।
ਗਾਗਾ ਲਹਿਰਾ ਦੀ ਕੰਪਨੀ ਸੀ ਜੀ। ਹਾਂਜੀ।
ਕਿੰਨੇ ਕੁ ਪੈਸੇ ਲਾਏ ਆ?
7 ਲੱਖ ਵਜੇ।
7 ਲੱਖ।
ਹਾਂਜੀ।
ਤੁਹਾਨੂੰ ਅੱਜ ਪਤਾ ਲੱਗਿਆ ਕੋਈ ਡੈਥ ਹੋਈ ਹੈ ਕੀ?
ਹਾਂਜੀ ਹਾਂਜੀ, ਉਹ ਪਤਾ ਸੀ ਜੀ ਸਾਨੂੰ, ਪਤਾ ਕਰਕੇ ਆਏ ਸੀ।
ਹੁਣ ਕਿਵੇਂ ਆਏ ਤੁਸੀਂ ਇੱਥੇ? ਪੈਸੇ ਲੈਣ ਆਏ?
ਹਾਂਜੀ, ਪੈਸੇ ਲੈਣ ਆਏ ਸੀ। ਸਾਡਾ ਫੋਨ ਚੱਕਣਾ ਬੰਦ ਕਰਤਾ ਜੀ ਇਹਨਾਂ ਨੇ।
ਕੋਈ ਪੈਸਾ ਦਿੱਤਾ ਹਜੇ ਤੱਕ ਇਹਨੂੰ?
50,000 ਰੁਪਇਆ ਦਿੱਤਾ ਜੀ ਪਿਛਲੀ 30 ਤਰੀਕ ਨੂੰ।
ਅੱਛਾ।
ਹਾਂਜੀ, ਉਹ ਵੀ ਕਿਸਾਨ ਯੂਨੀਅਨ ਵਾਲੇ ਲਿਆਂਦੇ ਸੀ ਜੀ, ਉਹਨਾਂ 'ਚ ਵੀ 3.5 ਲੱਖ ਰੁਪਈਆ ਮੰਨੇ ਸੀ ਇਹ, ਅਤੇ ਊਂ ਸਾਡਾ 7 ਲੱਖ ਬਣਦਾ ਜੀ।
ਹੁਣ
ਅਸੀਂ ਉਹ ਵੀ ਮਨਜ਼ੂਰ ਕਰ ਲਿਆ ਸੀ ਵੀ ਕੋਈ ਗੱਲ ਨਹੀਂ, ਘਾਟਾ ਵਾਧਾ ਕਰਕੇ। ਉਹ ਤੋਂ ਵੀ ਭੱਜ ਗਏ ਜੀ ਇਹ। ਉਹ ਵੀ ਸਾਨੂੰ ਦੇ ਨਹੀਂ ਰਹੇ ਜੀ ਪੈਸੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਜਦ ਤੱਕ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਵੀ ਇੰਨੇ ਦੁਨੀਆ ਦੇ ਪੈਸੇ ਠੱਗੀ ਮਾਰੀ ਆ, ਸਾਡੇ ਨਾਲ ਪੈਸੇ ਵਾਪਸ ਕੀਤੇ ਜਾਣ ਜੀ।
ਇਹ ਸਾਨੂੰ ਇਤਲਾਹ ਮਿਲੀ ਸੀ ਜੀ ਵੀ ਇੱਕ ਰਾਜ ਸਿੰਘ ਸਾਨੂੰ ਮੱਘਰ ਸਿੰਘ ਵੀ ਉਹਨਾਂ ਦੀ ਡੈਥ ਹੋਈ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਵੀ ਇੱਥੇ ਇੱਕ ਗੁਰਮੀਤ ਸਿੰਘ ਹੈ ਵੀ ਜਿਹੜਾ ਉਹਨੇ ਚਿੱਟ ਫੰਡ ਕੰਪਨੀ ਖੋਲ੍ਹੀ ਹੋਈ ਹੈ, ਇਹਨਾਂ ਵੀ 30-35 ਲੱਖ ਰੁਪਈਆ ਉਹਨਾਂ ਇਨਵੈਸਟ ਕਰਵਾਇਆ ਹੋਇਆ ਸੀਗਾ, ਵੀ ਉਸੇ ਟੈਨਸ਼ਨ 'ਚ ਆ ਕੇ ਉਹ ਬੰਦੇ ਦੀ ਡੈਥ ਹੋ ਗਈ ਹੈ। ਤੋਂ ਪੈਸੇ ਮੰਗਦੇ ਰਹੇ, ਉਹਨੇ ਦਿੱਤੇ ਨਹੀਂ। ਤੇ ਅਸੀਂ ਇੱਥੇ ਹੁਣ ਮੌਕੇ 'ਤੇ ਪਹੁੰਚੇ ਹਾਂ ਤੇ ਲਾਸ਼ ਉਹ ਜਿਹੜਾ ਫਾਈਨਾਂਸਰ ਸੀ ਜਾਂ ਜਿਹੜਾ ਆਪਾਂ ਚਿੱਟ ਫੰਡ ਕੰਪਨੀ ਵਾਲਾ ਕਹਿ ਸਕਦੇ ਹਾਂ ਗੁਰਮੀਤ ਸਿੰਘ, ਉਹਦੇ ਘਰ ਤੇ ਲਿਆ ਕੇ ਰੱਖ ਰੱਖੀ ਹੈ ਤੇ ਜਿਹੜਾ ਪੀੜਤ ਪਰਿਵਾਰ ਹੈ ਜੋ ਬਿਆਨ ਲਿਖਾਊਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ ਜੀ ਬਾਗੜੀ, ਪਿੰਡ ਭਟਾਲਖੁਰ ਤੋਂ ਸਰਕਲ ਪ੍ਰਧਾਨ, ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ, ਜੋ ਕਿ ਪਿੰਡ ਮੈਂ ਲੇਲ ਕਲਾਂ ਵਿਖੇ ਇੱਕ ਵੱਡੀ ਹੀ ਜਿਹੜੀ ਮੰਦਭਾਗੀ ਜਿਹੜੀ ਘਟਨਾ, ਇੱਕ ਬਹੁਤ ਹੀ ਜਿਹੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਉਸ ਦੇ ਜਾਣਕਾਰੀ ਰਿਕਾਰਡਿੰਗ ਮੈਨੂੰ ਲੇਲਾਂ ਦੇ ਜਿਹੜੇ ਮਿੱਤਰ ਪਿਆਰਿਆਂ ਨੇ, ਸਾਡੇ ਸੂਝਵਾਨ ਮਿੱਤਰ ਪਿਆਰਿਆਂ ਨੇ ਸਾਨੂੰ ਸੱਦਿਆ ਹੈ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ ਕਿ ਜਿਹੜਾ ਗੁਰਮੀਤ ਸਿੰਘ ਗੁਰਮੀਤ ਸਿੰਘ ਜਿਹੜਾ ਲੇਲਾਂ ਤੋਂ, ਉਹ ਇੱਕ ਨਾ ਫਾਸਟਵੇ ਲਿਮਟਿਡ ਕੰਪਨੀ ਜਿਹੜੀ ਉਹ ਲਹਿਰਾ ਇੱਕ ਪੰਜਾਬੀ ਬਾਗ ਦੇ ਵਿੱਚ ਚਲਾ ਰਿਹਾ ਸੀ ਕਾਫੀ ਸਮਾਂ, 7-8 ਸਾਲ ਤਕਰੀਬਨ ਪੁਰਾਣਾ ਸਮੇਂ ਤੋਂ।
ਥੋੜ੍ਹਾ ਫਾਸਟ ਕਰੋ।
ਤੇ ਉਸ ਤੋਂ ਬਾਅਦ ਚ ਉਹਨਾਂ ਨੇ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਲੋਕਲ ਸਾਡੇ ਪੂਰੇ ਪਿੰਡ ਦੇ ਵਿੱਚ, ਲਗਭਗ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਇੱਕ ਵੱਡੇ ਲੈਵਲ ਤੇ ਇੱਕ ਠੱਗ ਵਜੋਂ ਜਿਹੜਾ ਜਾਣਿਆ ਜਾਂਦਾ ਹੈ, ਲੱਖਾਂ ਰੁਪਈਆਂ ਦੀਆਂ, ਕਰੋੜਾਂ ਰੁਪਈਆਂ ਦੀਆਂ ਉਹਨਾਂ ਠੱਗੀਆਂ ਮਾਰੀਆਂ, ਜਿਹਦੇ ਵਿੱਚ ਲੇਲ ਕਲਾਂ ਦੇ ਜਿਹੜੇ ਸਾਡੇ ਭਰਾ ਅੱਜ ਜਿਨ੍ਹਾਂ ਦੀ ਮੌਤ ਹੋਈ ਹੈ, ਉਹ ਰਾਜ ਜਿਹੜਾ ਰਾਜ ਮਤਲਬ ਕਿ ਜਿਹੜੇ ਰਾਜ ਸਿੰਘ, ਉਹ ਇੱਕ ਵਾਟਰ ਬਾਕਸ ਸਪਲਾਈ ਮਹਿਕਮੇ 'ਚ ਵੀ ਕੰਮ ਕਰਦੇ ਸੀ, ਜਿਨ੍ਹਾਂ ਦਾ ਤਕਰੀਬਨ 35 ਤੋਂ 40 ਲੱਖ ਰੁਪਇਆ ਲੱਗਿਆ ਸੀ। ਅੱਜ ਉਸਦੇ ਘਰ ਦੇ ਹਾਲਾਤਾਂ ਨੂੰ ਦੇਖਿਆ ਜਾਵੇ, ਬਹੁਤ ਹੀ ਗਰੀਬ ਬੰਦਾ ਆਪਦੀ ਨੌਕਰੀ ਦੀ ਪੂੰਜੀ ਇਕੱਠੀ ਕਰੀ ਸਾਰੀ ਸਾਰੀ ਇਸ ਠੱਗ ਬੰਦੇ ਨੂੰ ਇਹਨਾਂ ਨੇ ਇੱਕ ਝਾਂਸੇ ਦੇ ਦੇ ਕੇ, ਲਾਰੇ ਲੱਪੇ ਲਾ ਕੇ, ਉਹਨੂੰ ਫਸਾ ਕੇ ਜਾਲ ਦੇ ਵਿੱਚ ਲੱਖਾਂ ਰੁਪਏ ਦੀ ਠੱਗੀ ਮਾਰੀ, ਜਿਹੜੀ ਕਿ ਉਹਨਾਂ ਦੀ ਕੱਲ ਮੌਤ ਹਸਪਤਾਲ ਦੇ ਵਿੱਚ ਹੋਈ ਹੈ। ਕਿਸੇ ਟੈਨਸ਼ਨ ਦੇ ਕਾਰਨ, ਡਿਪਰੈਸ਼ਨ ਦੇ ਕਾਰਨ ਇਸ ਦੀ
ਹੁਣ ਡੈੱਡ ਬੋਡੀ ਕਿੱਥੇ ਰੱਖੀ ਹੈ ਤੇ ਕੀ ਕਹਿਣਾ ਚਾਹੋਗੇ, ਕਿਹਦੇ ਘਰੇ ਪਈ ਹੈ?
ਜਿਹੜੀ ਡੈੱਡ ਬੋਡੀ ਹੈ ਜੀ, ਉਹ ਗੁਰਮੀਤ ਸਿੰਘ ਦੇ ਘਰ ਹੈ। ਸੋ ਜੋ ਇਸ ਨਗਰ ਦੀ ਮਤਲਬ ਕਿ ਪੂਰੀ ਰਾਏ ਦੇ ਨਾਲ ਸਾਡੇ ਪਿੰਡ ਪਟਾਖੁਰ ਦੇ 2-3 ਮੈਂਬਰ ਜਿਨ੍ਹਾਂ ਦੇ ਨਾਲ 10 ਤੋਂ 15 ਲੱਖ ਰੁਪਏ ਦੀ ਠੱਗੀ ਮਾਰੀ ਹੈ, ਮੈਂ ਉਸ ਦੇ ਰਿਕਾਰਡਿੰਗ ਆਇਆ। ਸੋ ਹੁਣ ਜਿਹੜਾ ਅਸੀਂ ਇਹ ਉਸ ਦੇ ਘਰ ਜਿਹੜੀ ਡੈੱਡ ਬੋਡੀ ਹੈ ਉਹ ਪਈ ਹੈ। ਸੋ ਜਿਹੜਾ ਪਿੰਡ ਦੇ ਨਗਰ ਵੱਲੋਂ ਫੈਸਲਾ ਲਿਆ ਗਿਆ ਉਹ ਇਹ ਹੈ ਕਿ ਗੁਰਮੀਤ ਸਿੰਘ ਦੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਤੇ ਜਿਹੜੇ ਸਾਡੇ ਪੈਸੇ ਬਣਦੇ ਨੇ ਉਹ ਸਾਡੇ ਗੁਰਮੀਤ ਸਿੰਘ ਤੋਂ ਦਵਾਏ ਜਾਣ। ਅਗਰ ਇਹੋ ਜਿਹਾ ਕੋਈ ਫੈਸਲਾ ਪੁਲਿਸ ਪ੍ਰਸ਼ਾਸਨ ਸਖਤੀ ਨਾਲ ਨਹੀਂ ਲਾਗੂ ਕਰਵਾਉਂਦਾ ਤਾਂ ਨਗਰ ਦਾ, ਯੂਨੀਅਨ ਦਾ ਇਹ ਫੈਸਲਾ ਅੱਗੇ ਜਿਹੜਾ ਦਾ ਮਕਾਨ ਹੈ ਜਾਂ ਇਹਦੀ ਪ੍ਰਾਪਰਟੀ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਕਬਜ਼ੇ ਕੀਤਾ ਜਾਵੇ। ਸੋ ਪ੍ਰਸ਼ਾਸਨ ਤੇ ਅਸੀਂ ਨਗਰ ਨੇ ਸਾਰੇ ਨੇ ਮੰਗ ਕੀਤੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਸੁਹਿਰਦ ਨਾਲ ਜਿਹੜਾ ਉਹ ਆਪਦਾ ਫੈਸਲਾ ਲੈ ਕੇ ਆਉਣ, ਕਾਨੂੰਨੀ ਕਾਰਵਾਈ ਕਰਨ, ਜਿਹੜਾ ਕਿ ਇਹ ਡੈੱਡ ਬੋਡੀ ਜਿਹੜੇ ਰਾਜਕੁਮਾਰ ਦੀ ਹੈ ਉਹਨਾਂ ਨੂੰ ਜਿਹੜਾ ਬਣਦਾ ਜਿਹੜਾ ਇਨਸਾਫ ਦਿੱਤਾ ਜਾਵੇ।